Students, welcome to Padayi Junction YouTube channel. ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਤੁਹਾਡੀ ਪੜ੍ਹਾਈ ਵੀ ਬਹੁਤ ਵਧੀਆ ਚੱਲ ਰਹੀ ਹੋਵੇਗੀ। ਅੱਜ ਆਪਾਂ ਬੇਟਾ ਤੁਹਾਡੇ ਲਈ class 10th English ਦਾ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਪੇਪਰ ਸੋਲਵ ਕਰਾਂਗੇ, ਜੋ ਕਿ ਮੋਹਾਲੀ ਦੇ ਇੱਕ ਸਕੂਲ ਵੱਲੋਂ 17 ਸਤੰਬਰ 2025 ਨੂੰ ਕੰਡਕਟ ਕਰਵਾਇਆ ਜਾ ਚੁੱਕਿਆ ਹੈ। ਇਹ ਕੁਐਸਚਨ ਪੇਪਰ ਬੇਟਾ ਤੁਹਾਡੇ ਆਉਣ ਵਾਲੇ ਪੇਪਰ ਲਈ ਬਹੁਤ ਹੀ ਹੈਲਪਫੁਲ ਰਹਿਣ ਵਾਲਾ ਹੈ। ਬਿਨਾਂ ਸਮਾਂ ਗਵਾਏ ਆਓ ਹੁਣ ਆਪਾਂ ਇਸ ਕੁਐਸਚਨ ਪੇਪਰ ਨੂੰ ਸੋਲਵ ਕਰਨਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਬੇਟਾ ਆਪਾਂ ਦੇਖਦੇ ਹਾਂ, ਸਾਡੇ ਕੋਲ ਇੱਕ ਪੈਸੇਜ ਆਏਗਾ। ਇਸ ਪੈਸੇਜ ਦੇ ਵਿੱਚੋਂ ਆਪਾਂ ਨੂੰ ਕੁਐਸਚਨ ਦਿੱਤੇ ਹੋਣਗੇ 4 ਜਾਂ 5, ਉਹਨਾਂ ਦੇ ਆਪਾਂ ਆਨਸਰ ਦੇਣੇ ਹੋਣਗੇ। ਇਸ ਪੈਰਾਗ੍ਰਾਫ ਨੂੰ ਬੇਟਾ ਤੁਸੀਂ ਪੜ੍ਹ ਲੈਣਾ ਵੀਡੀਓ ਨੂੰ ਪੌਜ਼ ਕਰਕੇ ਜਾਂ ਇਸ ਦਾ ਸਕਰੀਨਸ਼ਾਟ ਲੈ ਕੇ, ਜਾਂ ਆਪਾਂ ਇਸ ਦੀ PDF ਤੁਹਾਨੂੰ ਟੈਲੀਗ੍ਰਾਮ 'ਤੇ ਜਲਦੀ ਹੀ ਸ਼ੇਅਰ ਕਰ ਦੇਵਾਂਗੇ। ਤਾਂ ਇਹਨਾਂ ਦੇ ਆਪਾਂ ਆਨਸਰ ਬੇਟਾ ਸਾਰੇ ਹੀ ਟਿਕ ਕੀਤੇ ਹੋਏ ਨੇ। ਤੇ ਇਸੇ ਤਰ੍ਹਾਂ ਸਾਡੇ ਕੋਲੇ ਬੀ ਪਾਰਟ ਦੇ ਵਿੱਚ ਇੱਕ ਪੋਸਟਰ ਆਏਗਾ ਕਲਾਈਮੇਟ ਚੇਂਜ ਦੇ ਉੱਪਰ। ਇਹਦੇ ਰਿਗਾਰਡਿੰਗ ਵੀ ਆਪਾਂ ਨੂੰ 4 ਕੁਐਸਚਨ ਦਿੱਤੇ ਹੋਏ ਨੇ ਤੇ ਇਹਨਾਂ ਨੂੰ ਵੀ ਆਪਾਂ ਸੋਲਵ ਕੀਤਾ ਹੋਇਆ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਬੇਟਾ ਪੜ੍ਹ ਲੈਣਾ। ਸਾਡੇ ਕੋਲੇ ਆ ਜਾਂਦਾ ਹੈ ਸੈਕਸ਼ਨ ਬੀ। ਇਹਦੇ ਵਿੱਚ ਸਾਡੇ ਕੋਲੇ ਆਬਜੈਕਟਿਵ ਟਾਈਪ ਕੁਐਸਚਨ ਆਨਸਰ ਆਉਣਗੇ, ਠੀਕ ਹੈ। ਇਹ ਸਾਨੂੰ 6 ਮਾਰਕਸ ਦੇ ਦੇਖਣ ਨੂੰ ਮਿਲਣਗੇ। ਇਹਦੇ ਵਿੱਚ ਆਪਾਂ ਨੂੰ ਸਾਰੇ ਹੀ ਮਿਕਸ ਕੁਐਸਚਨ ਦਿੱਤੇ ਹੋਣਗੇ ਤੁਹਾਡੇ ਚੈਪਟਰਸ ਦੇ ਵਿੱਚੋਂ ਤੇ ਪ੍ਰੋਜ਼ ਦੇ ਵਿੱਚੋਂ, ਤੇ ਟਰੂ ਫਾਲਸ ਤੇ ਫਿਲਿੰਗ ਦੀ ਬਲੈਂਕਸ ਦਿੱਤੀਆਂ ਹੋਣਗੀਆਂ। ਇਹਨਾਂ ਦੇ ਵੀ ਆਨਸਰ ਆਪਾਂ ਸਾਰੇ ਹੀ ਟਿਕ ਕੀਤੇ ਹੋਏ ਨੇ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰਕੇ ਜਾਇਓ। ਅੱਗੇ ਸਾਡੇ ਕੋਲ ਆਉਂਦਾ ਹੈ ਸੈਕਸ਼ਨ ਸੀ, ਜਿਹਦੇ ਜਿਹੜਾ ਹੋਏਗਾ ਤੁਹਾਡਾ ਇਹ English main course book prose ਦੇ ਵਿੱਚੋਂ। ਇਹਦੇ ਵਿੱਚੋਂ ਦੇਖੋ ਆਪਾਂ ਨੂੰ ਬੇਟਾ 5 ਕੁਐਸਚਨ ਦਿੱਤੇ ਹੋਣਗੇ, ਤੁਸੀਂ ਕਿਸੇ ਵੀ 3 ਕੁਐਸਚਨਸ ਦੇ ਆਨਸਰ ਦੇਣੇ ਨੇ। ਇਸ ਦੇ ਵਿੱਚ ਆਪਾਂ ਚੈਪਟਰ ਦੇਖ ਲੈਂਦੇ ਹਾਂ ਕਿ ਕਿਹੜੇ ਕਿਹੜੇ ਚੈਪਟਰ ਦੇ ਵਿੱਚੋਂ ਆਪਾਂ ਨੂੰ ਕਿਹੜਾ ਕਿਹੜਾ ਕੁਐਸਚਨ ਦੇਖਣ ਨੂੰ ਮਿਲਿਆ। ਤਾਂ ਹੈਪੀ ਪ੍ਰਿੰਸ, ਠੀਕ ਹੈ, A Gift for Christmas, A Gift for Christmas, Where is a Science Taking Us, Secret of Happiness, ਠੀਕ ਹੈ। ਇਹਦੇ ਵਿੱਚੋਂ ਆਪਾਂ ਨੂੰ ਮੋਸਟ ਇੰਪੋਰਟੈਂਟ ਚੈਪਟਰ ਕਿਹੜਾ ਹੈ ਆਪਣੇ ਕੋਲੇ? ਅ ਗਿਫਟ ਫॉर ਕ੍ਰਿਸਮਸ। ਇਸ ਨੂੰ ਤੁਸੀਂ ਚੰਗੀ ਤਰ੍ਹਾਂ ਜ਼ਰੂਰ ਯਾਦ ਕਰਕੇ ਜਾਇਓ। ਤੇ ਉਸ ਤੋਂ ਬਾਅਦ ਸਾਡੇ ਕੋਲ ਬੀ ਪਾਰਟ ਦੇ ਵਿੱਚ ਦੋ ਕੁਐਸਚਨ ਦਿੱਤੇ ਹੋਏ ਨੇ, ਇੱਕ ਇਹਦਾ ਹੈਪੀ ਪ੍ਰਿੰਸ ਚੈਪਟਰ ਦੇ ਵਿੱਚੋਂ ਤੇ ਦੂਸਰਾ ਹੈ ਸੀਕ੍ਰੇਟ ਆਫ ਹੈਪੀਨੈਸ ਦੇ ਵਿੱਚੋਂ। ਤੇ ਇਹਦਾ ਆਪਾਂ ਘੱਟੋ ਘੱਟ ਤੁਸੀਂ 50 ਵਰਡਸ ਦੇ ਵਿੱਚ ਇਸ ਨੂੰ ਡਿਸਕ੍ਰਾਈਬ ਕਰਨਾ, ਇਸ ਦਾ ਆਨਸਰ ਦੇਣਾ। ਇਸ ਤੋਂ ਬਾਅਦ ਅੱਗੇ ਸਾਡੇ ਕੋਲੇ ਇੰਗਲਿਸ਼ ਮੇਨ ਕੋਰਸ ਬੁੱਕ ਦੇ ਵਿੱਚੋਂ ਪੋਇਟਰੀ ਦੇ ਵਿੱਚੋਂ ਤੁਹਾਨੂੰ ਇੱਕ ਸਟੈਂਜਾ ਦਿੱਤਾ ਹੋਏਗਾ 4 ਮਾਰਕਸ ਦਾ। ਇਹਦੇ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਸਟੈਂਜਾ ਦੇਖਣ ਨੂੰ ਮਿਲੇਗਾ, ਫਿਰ ਉਸ ਦੇ ਰਿਗਾਰਡਿੰਗ ਤੁਹਾਨੂੰ ਤਿੰਨ ਕੁਐਸਚਨ ਪੁੱਛੇ ਜਾਣਗੇ। ਤਾਂ ਇਸ ਨੂੰ ਬੇਟਾ ਤੁਸੀਂ ਚੰਗੀ ਤਰ੍ਹਾਂ ਕਰ ਲੈਣਾ। ਇਸ ਤੋਂ ਬਾਅਦ ਸਾਡੇ ਕੋਲ ਬੀ ਪਾਰਟ ਦੇ ਵਿੱਚ ਦੋ ਕੁਐਸਚਨ ਦਿੱਤੇ ਹੋਣਗੇ ਸਾਨੂੰ ਸੈਂਟਰਲ ਆਈਡੀਆ ਦੇ ਰਿਗਾਰਡਿੰਗ, ਦੋਨੋਂ ਹੀ ਤੁਹਾਨੂੰ ਪੋਇਟਰੀ ਦੇ ਵਿੱਚੋਂ ਹੋਣਗੇ। The Razia and the Tigress, ਇਹ ਵਾਲੇ ਨੂੰ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਚੰਗੀ ਤਰੀਕੇ ਨਾਲ ਯਾਦ ਕਰਕੇ ਜਾਇਓ। ਤੇ ਉਸ ਤੋਂ ਬਾਅਦ ਬੇਟਾ ਸਾਡੇ ਕੋਲੇ ਆਏਗਾ ਇੰਗਲਿਸ਼ ਸਪਲੀਮੈਂਟਰੀ ਰੀਡਰ ਦੇ ਵਿੱਚੋਂ ਕੁਐਸਚਨ। ਇਹਦੇ ਵਿੱਚ ਵੀ ਬੇਟਾ ਆਪਾਂ ਨੂੰ 5 ਕੁਐਸਚਨ ਦੇਖਣ ਨੂੰ ਮਿਲ ਰਹੇ ਨੇ ਤੇ ਕਿਸੇ 3 ਦੇ ਆਨਸਰ ਤੁਸੀਂ ਦੇਣੇ ਨੇ। ਤਾਂ ਇਹ ਹੋਏਗਾ ਬੈੱਡ ਨੰਬਰ 29 ਦੇ ਵਿੱਚੋਂ, $1000 ਦੇ ਵਿੱਚੋਂ, ਹਾਫ ਆ ਰੁਪੀ ਵਰਥ ਦੇ ਵਿੱਚੋਂ ਸਾਨੂੰ ਕੁਐਸਚਨ ਦੇਖਣ ਨੂੰ ਮਿਲ ਰਹੇ ਨੇ। ਇਹਨਾਂ ਨੂੰ ਬੇਟਾ ਤੁਸੀਂ ਆਪਣੀ ਨੋਟਬੁੱਕ ਤੇ ਟਿਕ ਕਰਕੇ ਹੁਣੀ ਇਹਨਾਂ ਦੇ ਆਨਸਰ ਯਾਦ ਕਰ ਲੈਣਾ।
ਅੱਗੇ ਸਾਡੇ ਕੋਲੇ ਆ ਜਾਂਦਾ ਹੈਗਾ ਸੈਕਸ਼ਨ ਡੀ, ਜਿਹੜਾ ਕਿ ਹੈਗਾ ਵੋਕੈਬਲਰੀ ਦੇ ਰਿਗਾਰਡਿੰਗ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਸਾਨੂੰ ਇੱਕ ਸੈਂਟੈਂਸ ਦਿੱਤਾ ਹੋਇਆ, ਜਿਹਨੂੰ ਤੁਸੀਂ ਕੀ ਕਰਨਾ? ਕਰੈਕਟ ਕਰਨਾ। "Myself can do it", ਤਾਂ ਇਹਨੂੰ ਅਸੀਂ ਚੇਂਜ ਕਰਨਾ "I can do it" ਦੇ ਵਿੱਚ। ਅੱਗੇ ਸਾਨੂੰ ਈਡੀਅਮ ਦਿੱਤਾ ਹੋਇਆ ਅ ਬੈੱਡ ਆਫ ਰੋਜ਼ਿਸ, ਤੇ ਇਹਦਾ ਤੁਸੀਂ ਕੀ ਕਰਨਾ? ਸੈਂਟੈਂਸ ਬਣਾਉਣਾ। ਇਸ ਦਾ ਸੈਂਟੈਂਸ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ ਕਿ "Life is not always a bed of roses." Next ਸਾਨੂੰ ਫਿਲਿੰਗ ਦੀ ਬਲੈਂਕਸ ਦਿੱਤੀ ਹੋਈ ਆ, "She never lost her temper." ਫਿਰ ਗਿਵ ਵਨ ਵਰਡ ਆ, ਤੇ ਐਦਾਂ ਹੀ ਸਾਡੇ ਕੋਲ ਫਿਰ ਸੈਕਸ਼ਨ ਈ ਆ ਜਾਏਗਾ, ਜਿਹਦੇ ਵਿੱਚ ਬੇਟਾ ਆਪਾਂ ਨੂੰ ਗ੍ਰਾਮਰ ਦੇਖਣ ਨੂੰ ਮਿਲੇਗੀ ਤੇ ਟਰਾਂਸਲੇਸ਼ਨ ਦੇਖਣ ਨੂੰ ਮਿਲੇਗੀ ਤੇ ਕੰਪੋਜੀਸ਼ਨ ਦੇਖਣ ਨੂੰ ਮਿਲੇਗਾ। ਤੇ ਜਿਹੜਾ ਗ੍ਰਾਮਰ ਵਾਲਾ ਪਾਰਟ ਹੈ, ਸਾਨੂੰ 33 ਮਾਰਕਸ ਦਾ ਜਾਂ 40 ਮਾਰਕਸ ਦਾ ਦੇਖਣ ਨੂੰ ਮਿਲ ਸਕਦਾ। ਸਭ ਤੋਂ ਪਹਿਲਾਂ ਬੇਟਾ ਸਾਨੂੰ ਇੰਗਲਿਸ਼ ਦੇ ਵਿੱਚ ਕੁਝ ਸੈਂਟੈਂਸ ਦਿੱਤੇ ਹੋਏ ਨੇ, ਇਹਨਾਂ ਨੂੰ ਤੁਸੀਂ ਹਿੰਦੀ ਜਾਂ ਪੰਜਾਬੀ ਦੇ ਵਿੱਚ ਚੇਂਜ ਕਰਨਾ। ਤੇ ਬੀ ਪਾਰਟ ਦੇ ਵਿੱਚ ਸਾਨੂੰ ਪੰਜਾਬੀ ਤੇ ਹਿੰਦੀ ਦੇ ਵਿੱਚ ਸੈਂਟੈਂਸ ਦਿੱਤੇ ਹੋਏ ਨੇ, ਇਹਨਾਂ ਨੂੰ ਤੁਸੀਂ ਇੰਗਲਿਸ਼ ਦੇ ਵਿੱਚ ਚੇਂਜ ਕਰਨਾ। ਇਹ PDF ਬੇਟਾ ਆਪਾਂ ਤੁਹਾਡੇ ਲਈ ਟੈਲੀਗ੍ਰਾਮ ਤੇ ਸ਼ੇਅਰ ਕਰ ਦਾਂਗੇ, ਇਹਨਾਂ ਦੇ ਆਨਸਰ ਤੁਸੀਂ ਉੱਥੇ ਨਾਲ ਦੀ ਨਾਲ ਪੜ੍ਹ ਲੈਣਾ। ਇਸ ਤੋਂ ਬਾਅਦ ਅੱਗੇ ਆਪਾਂ ਦੇਖਿਆ ਤਾਂ 8th number ਦੇ ਵਿੱਚ ਸਾਡੇ ਕੋਲ ਫਿਰ ਗ੍ਰਾਮਰ ਦਾ ਪਾਰਟ ਹੀ ਆਏਗਾ। ਇਹਦੇ ਵਿੱਚ ਸਾਨੂੰ ਕੀ ਕੀ ਦੇਖਣ ਨੂੰ ਮਿਲ ਰਿਹਾ? ਇਹਦੇ ਵਿੱਚ ਸਾਨੂੰ ਡਿਟਰਮੀਨਰਸ ਦੇਖਣ ਨੂੰ ਮਿਲ ਰਹੇ ਨੇ ਤੇ ਪ੍ਰੈਪੋਜੀਸ਼ਨ ਤੇ ਸੂਟੇਬਲ ਮੋਡਲਸ ਦੇਖਣ ਨੂੰ ਮਿਲ ਰਹੇ ਨੇ। ਇਹਨਾਂ ਨੂੰ ਵੀ ਬੇਟਾ ਤੁਸੀਂ ਚੰਗੇ ਤਰੀਕੇ ਦੇ ਨਾਲ ਪੜ੍ਹ ਕੇ ਜਾਇਓ। ਪ੍ਰੈਪੋਜੀਸ਼ਨ ਨੂੰ ਬੇਟਾ ਤੁਸੀਂ ਚੰਗੇ ਤਰੀਕੇ ਨਾਲ ਯਾਦ ਕਰ ਲਿਓ, ਔਨ, ਐਟ, ਇਨ, ਇਨਟੂ, ਠੀਕ ਹੈ, ਤੇ ਫੋਰ ਵਾਲੀਆਂ ਜ਼ਿਆਦਾ ਇੰਪੋਰਟੈਂਟ, ਇਹਨਾਂ ਨੂੰ ਯਾਦ ਕਰ ਲਿਓ। ਤੇ ਮੋਡਲਸ ਦੇ ਵਿੱਚ can, may, should, must, ਇਹਨਾਂ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਯਾਦ ਕਰਕੇ ਜਾਇਓ। ਅੱਗੇ ਸਾਡੇ ਕੋਲ ਵਰਬ ਦਾ ਚੈਪਟਰ ਆਏਗਾ, ਜਿਹਦੇ ਵਿੱਚ ਤੁਹਾਡਾ ਬੇਟਾ ਫਾਈਨਾਈਟ ਵਰਬ ਤੇ ਨਾਨ ਫਾਈਨਾਈਟ ਵਰਬ ਵਾਲੇ ਦੇ ਵਿੱਚੋਂ ਦੋ ਕੁਐਸਚਨ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗੇ। ਉਸ ਤੋਂ ਬਾਅਦ ਅੱਗੇ ਹੈ ਅਸੀਂ ਸੂਟੇਬਲ ਕਨੈਕਟਰ ਯੂਜ਼ ਕਰਨਾ, ਤੇ "When I was 9 year old, my parents told me about we originally belong to Kashmir." ਇਸ ਤੋਂ ਬਾਅਦ ਸਾਨੂੰ ਟੈਂਸ ਦੇਖਣ ਨੂੰ ਮਿਲੇਗਾ। "I had written a letter", ਇਹਨੂੰ ਅਸੀਂ ਕਿਹਦੇ ਵਿੱਚ ਚੇਂਜ ਕਰਨਾ? ਪਾਸਟ ਇੰਡੈਫੀਨੇਟ 'ਚ ਚੇਂਜ ਕਰਨਾ, ਤਾਂ ਇਹਦਾ ਆਨਸਰ ਆਏਗਾ "I wrote a letter." Verb the second form ਲਗਾ ਦੇਣੀ ਆ। ਪਾਸਟ ਇੰਡੈਫੀਨੇਟ ਟੈਂਸ ਨੂੰ ਅਸੀਂ ਸਿੰਪਲ ਪਾਸਟ ਦੇ ਨਾਮ ਨਾਲ ਵੀ ਜਾਣਦੇ ਹਾਂ। ਤੇ ਅੱਗੇ ਆਏਗਾ ਸਾਡੇ ਕੋਲ 9 ਨੰਬਰ ਪਾਰਟ ਦੇ ਵਿੱਚ, ਇਸ ਦੇ ਵਿੱਚ ਸਾਨੂੰ ਨੋਟਿਸ ਰਾਈਟਿੰਗ ਦਿੱਤੀ ਹੋਏਗੀ ਤੇ ਮੈਸੇਜ ਰਾਈਟਿੰਗ ਹੈ। ਬੇਟਾ, ਜਿਹੜੀ ਤੁਹਾਨੂੰ ਚੰਗੀ ਤਰੀਕੇ ਨਾਲ ਯਾਦ ਹੁੰਦੀ ਹੈ, ਤੁਸੀਂ ਉਹ ਕਰ ਲੈਣਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਆਪਸ਼ਨ ਦੇਖਣ ਨੂੰ ਪੇਪਰ ਦੇ ਵਿੱਚ ਜ਼ਰੂਰ ਮਿਲੇਗੀ। ਆਓ ਹੁਣ ਆਪਾਂ ਨੋਟਿਸ ਰਾਈਟਿੰਗ ਨੂੰ ਅੱਛੇ ਤਰੀਕੇ ਨਾਲ ਦੇਖ ਲੈਂਦੇ ਹਾਂ। ਦੇਖੋ ਬੇਟਾ, ਨੋਟਿਸ ਰਾਈਟਿੰਗ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਲਿਖਣਾ ਹੁੰਦਾ ਹੈ। ਜਿਹੜਾ ਸਕੂਲ ਦਾ ਨਾਮ ਹੋਏਗਾ, ਨੋਟਿਸ ਹੋਏਗਾ, ਲੋਸਟ ਤੇ ਫਾਊਂਡ ਹੋਏਗਾ, ਇਹਨਾਂ ਨੂੰ ਤੁਸੀਂ ਕੈਪੀਟਲ ਲੈਟਰ ਦੇ ਵਿੱਚ ਲਿਖਣਾ। ਇੱਥੇ ਤੁਹਾਡੇ ਐਗਜ਼ਾਮ ਵਾਲੀ ਡੇਟ ਆਏਗੀ ਤੇ ਫਿਰ ਤੁਸੀਂ ਇਸ ਤਰ੍ਹਾਂ ਨੋਟਿਸ ਰਾਈਟਿੰਗ ਨੂੰ ਲਿਖਣਾ। ਇਹਦਾ ਬੇਟਾ ਤੁਸੀਂ ਸਕਰੀਨਸ਼ਾਟ ਲੈ ਲਓ ਤੇ ਇਸ ਨੂੰ ਬਾਅਦ ਵਿੱਚ ਤੁਸੀਂ ਜ਼ਰੂਰ ਪੜ੍ਹ ਲੈਣਾ ਇੱਕ ਵਾਰ।
ਇਸ ਤੋਂ ਬਾਅਦ ਬੇਟਾ ਬੀ ਪਾਰਟ ਦੇ ਵਿੱਚ ਸਾਨੂੰ ਇੱਕ ਪੈਰਾਗ੍ਰਾਫ ਦਿੱਤਾ ਹੋਏਗਾ, ਠੀਕ ਹੈ। ਉਹਦੇ ਵਿੱਚ ਆਪਾਂ ਨੂੰ ਆਪਸ਼ਨ ਦੇਖਣ ਦੇ ਵਿੱਚ ਮਿਲੇਗੀ। ਇਸ ਪੈਰਾਗ੍ਰਾਫ ਨੂੰ ਤੁਸੀਂ ਲਿਖਣਾ ਹੋਏਗਾ। ਇਹਦੇ ਵਿੱਚ ਨਾਲ ਹੀ ਤੁਹਾਨੂੰ ਹਿੰਟ ਵੀ ਦਿੱਤੇ ਜਾਣਗੇ। ਤਾਂ ਸਭ ਤੋਂ ਪਹਿਲਾਂ ਫਸਟ ਪੈਰਾਗ੍ਰਾਫ ਹੈ ਸਾਡੇ ਕੋਲ ਫੈਸ਼ਨ ਅਮੰਗ ਸਟੂਡੈਂਟਸ ਤੇ ਦੂਸਰਾ ਹੈਗਾ ਗੁੱਡ ਮੈਨਰਸ ਵਾਲਾ। ਦੋਨੋਂ ਹੀ ਇੰਪੋਰਟੈਂਟ ਨੇ, ਗੁੱਡ ਮੈਨਰਸ ਜ਼ਿਆਦਾ ਇੰਪੋਰਟੈਂਟ ਆ, ਤਾਂ ਇਹਨੂੰ ਜ਼ਰੂਰ ਤੁਸੀਂ ਬੇਟਾ ਪੜ੍ਹ ਕੇ ਜਾਇਓ। ਸਭ ਤੋਂ ਲਾਸਟ ਤੇ ਬੇਟਾ ਸਾਡੇ ਕੋਲੇ ਲੈਟਰ ਆਏਗੀ, ਠੀਕ ਹੈ। ਲੈਟਰ ਦੇ ਵਿੱਚ ਵੀ ਤੁਹਾਨੂੰ ਆਪਸ਼ਨ ਦੇਖਣ ਨੂੰ ਮਿਲੇਗੀ। ਇਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਲੈਟਰ ਤੁਸੀਂ ਆਪਣੇ ਪੇਪਰ ਦੇ ਲਈ ਬੇਟਾ ਤਿਆਰ ਕਰਕੇ ਜਾ ਸਕਦੇ ਹੋ। ਆਓ ਹੁਣ ਆਪਾਂ ਬੇਟਾ ਲੈਟਰ ਨੂੰ ਦੇਖ ਲੈਂਦੇ ਹਾਂ ਕਿ ਤੁਸੀਂ ਲੈਟਰ ਨੂੰ ਕਿਸ ਤਰੀਕੇ ਨਾਲ ਲਿਖ ਸਕਦੇ ਹੋ। ਤਾਂ ਇਹ ਹੈਗੀ ਹੈ ਬੇਟਾ ਤੁਹਾਡੀ ਲੈਟਰ। ਇਹਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਚੰਗੀ ਤਰੀਕੇ ਦੇ ਨਾਲ ਅੱਛੇ ਪੜ੍ਹ ਲਿਓ, ਠੀਕ ਹੈ। ਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਲੈਟਰ ਹੈਗੀ ਆ। ਇਹ ਸੀ ਬੇਟਾ ਅੱਜ ਦਾ ਆਪਣਾ 10th class English ਦਾ ਇੱਕ ਬਹੁਤ ਹੀ ਇੰਪੋਰਟੈਂਟ ਕੁਐਸਚਨ ਪੇਪਰ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਜ਼ਿਆਦਾ ਹੈਲਪਫੁਲ ਲੱਗੀ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਟੈਲੀਗ੍ਰਾਮ ਦਾ ਲਿੰਕ ਬੇਟਾ ਕਮੈਂਟ ਬਾਕਸ ਦੇ ਵਿੱਚ ਦਿੱਤਾ ਹੋਇਆ, ਉੱਥੋਂ ਤੁਸੀਂ ਟੈਲੀਗ੍ਰਾਮ ਤੇ ਜੁੜ ਕੇ ਇਸ ਕੁਐਸਚਨ ਪੇਪਰ ਦੀ PDF ਪ੍ਰਾਪਤ ਕਰ ਸਕਦੇ ਹੋ। Thank you so much.